ਸੁਣ ਸਕਦੇ ਹਾਂ। ਕਲਾਮ ਉਹ ਸੁਣਦਾ, ਵਚਨ ਉਹ ਸੁਣਦਾ ਜਿਹਦੇ ਹੱਥ ਦੇ ਵਿੱਚ ਵਚਨ, ਜਿਹਦੇ ਦਿਲ ਦੇ ਵਿੱਚ ਵਚਨ, ਜਿਹੜਾ ਘਰ ਦੇ ਵਿੱਚ ਵਚਨ ਪੜ੍ਹਦਾ ਵਾ, ਜਿਹੜਾ ਆਪਣੇ ਮਨ ਦੇ ਵਿੱਚ ਵਚਨ ਰੱਖਦਾ, ਵਚਨ ਉਹ ਹੀ ਰੱਖ ਸਕਦਾ ਵਾ ਜਿਹੜਾ ਵਚਨ ਆਪਣੇ ਅੰਦਰ ਜਮ੍ਹਾਂ ਕਰ ਬੈਠਾ। ਅਤੇ ਇਹ ਵੀ ਰੱਬ ਦੀ ਹੀ ਦੇਣ। ਵਚਨ ਦੀ ਇੱਜ਼ਤ ਨਹੀਂ ਗੀ। ਅੱਜ ਲੋਕ ਚਰਚਾਂ ਦੇ ਵਿੱਚ ਵੀ ਆਉਂਦੇ ਆ, ਖੁਦਾਵੰਦ ਦੇ ਘਰ ਵਿੱਚ ਵੀ ਆਉਂਦੇ ਆ, ਕੋਈ ਪਾਦਰੀ ਆ, ਕੋਈ ਪਾਦਰੀਆਣੀਆਂ, ਬੂਆ ਜੀਆਂ ਵਾ। ਮੈਂ ਅੱਜ ਵੀ ਇੱਕ ਬੂਆ ਜੀ ਨੂੰ ਦੇਖਣਾ, ਮੈਂ ਸ਼ੁੱਕਰਵਾਰ ਨੂੰ ਦੱਸਣ ਡਿਆ ਸੀ ਨਾ, ਇੱਕ ਬੂਆ ਜੀ ਸ਼ੁੱਕ ਅੱਜ ਵੀ ਦੇਖ ਰਿਹਾ ਸਵੇਰੇ ਸਵੇਰੇ, ਸ਼ਾਇਦ ਤਾਜ਼ੀ ਤਾਜ਼ੀ ਵੀਡੀਓ ਪਾਈ ਸੀ, ਐਤਵਾਰ ਵਾ ਨਾ, ਇੱਥੇ ਵੀ ਲੱਗਾ ਹੋਇਆ, ਇਹਨੂੰ ਕਹਿੰਦੇ ਪਤਾ ਨਹੀਂ ਕੀ ਕਹਿੰਦੇ, ਇੱਧਰ ਵੀ ਇੱਧਰ ਵੀ ਲੱਗਾ ਹੋਇਆ। ਤੇ ਆਹ ਜਿਹੜੇ ਠੀਕ ਆ ਨੋਰਮਲ, ਲੇਕਿਨ ਪੂਰੇ ਰੰਗੇ ਹੋਏ ਆ। ਤੇ ਸਰੀਰ ਮੈਂ ਸ਼ੁੱਕਰਵਾਰ ਦੱਸਣ ਡਿਆ ਨਾ ਕਿ ਫਿਟਿੰਗ ਤੋਂ ਬੰਦਾ ਤੇ ਕਹਿ ਗਏ ਵਾਹ ਗਿਆ, ਮੈਂ ਸ਼ਬਦ ਨਹੀਂ ਇਸਤੇਮਾਲ ਕਰਨਾ ਚਾਹੁੰਦਾ। ਬੂਆ ਜੀਆਂ ਪ੍ਰਚਾਰਕ ਆ, ਅੱਗੇ ਲਿਖਿਆ ਫਲਾਨੀ ਪ੍ਰੋਫਿਟ ਫਲਾਨੀ, ਤੇ ਵਾਲਾਂ ਨੂੰ ਪਤਾ ਨਹੀਂ ਕੀ ਕੀ ਮਲਿਆ ਉਹਨਾਂ ਨੇ, ਐ ਸਿੱਧੇ ਵਾਲ ਕੀਤੇ ਹੋਏ। ਤਿਆਗ ਕਿੱਥੇ ਆ? ਫਿਰ ਮੈਂ ਤੇ ਇੱਕ ਹੋਰ ਵੀਡੀਓ ਦੇਖੀ, ਉਹ ਕਿਤੇ ਪੈਲੇਸ ਵਿੱਚ ਗਈ ਆ, ਮਗਰਲੇ ਪਾਸੇ ਪਤਾ ਨਹੀਂ ਬਾਪੂ ਨੇ ਬਾਪੂ ਨੇ ਮੇਰੇ ਵਾਸਤੇ ਕੀ ਕੀਤਾ, ਕੋਈ ਗਾਣਾ ਆਵਾ ਉਹ ਲੱਗਾ ਹੋਇਆ, ਤੇ ਕੋਈ ਅੱਗੇ ਵਿਸ਼ਵਾਸੀ ਆ ਗਿਆ ਦੁਆ ਕਰਾਉਣ ਵਾਸਤੇ, ਉੱਥੇ ਹੀ ਦੁਆ ਕਰਨ ਡਈ ਭੈਣ, ਅਤੇ ਮੂੰਹ ਸਿਰ ਪੂਰਾ ਚੋਪੜਿਆ ਹੋਇਆ ਵਾ। ਮੈਂ ਤਿਆਗ ਦੀ ਗੱਲ ਕਰਾਂ, ਤਿਆਗ ਦੀ, ਚੋਪੜਿਆ ਹੋਇਆ, ਉਹ ਹੱਥ ਫੜ ਖਲੋਤੇ ਆ, ਇਹ ਆਪ ਹੀ ਹਿੱਲਣ ਡਈ ਆ, ਅਭਿਸ਼ੇਕ ਚਾਹ ਵੀ ਡਿੱਗਣ ਡਈ ਆ। ਤੇ ਮੈਂ ਦੇਖਿਆ, ਹੈਰਾਨ ਹੋਇਆ, ਦੇਖ ਤਿਆਗ ਕਿੱਥੇ ਆ? ਤਿਆਗ। ਅੱਜ ਲੋਕ ਸੇਵਕ ਬਣ ਗਏ, ਵਿਸ਼ਵਾਸੀ ਬਣ ਗਏ, ਪਾਦਰੀ ਬਣ ਗਏ, ਤਿਆਗ ਕਿੱਥੇ ਆ? ਪੌਲਸ ਕਹਿੰਦਾ ਵਾ ਮੈਂ ਆਪਣੇ ਆਪ ਨੂੰ ਭੇਟ ਚੜਾਇਆ, ਕਰੂਸ ਤੇ ਚੜਾਇਆ, ਹੁਣ ਮੈਂ ਜਿਉਂਦਾ ਨਹੀਂਗਾ, ਯੀਸ਼ੂ ਮੇਰੇ ਅੰਦਰ ਜਿਉਂਦਾ ਵਾ, ਕਿਉਂਕਿ ਵਚਨ ਉਹਦੇ ਪ੍ਰਾਣ ਚ ਆ ਗਿਆ, ਵਚਨ ਉਹਦੀ ਆਤਮਾ ਚ ਆ ਗਿਆ, ਬਲਕਿ ਯਿਸੂ ਦੇ ਅੰਦਰ ਆ ਗਿਆ। ਤਿਆਗ ਕਿੱਥੇ ਆ? ਇਹ ਨਹੀਂ ਖੂਬਸੂਰਤ ਹੋਣ ਦਾ ਅਧਿਕਾਰ ਨਹੀਂਗਾ, ਅੱਛਾ ਪਹਿਨਣ ਦਾ ਅਧਿਕਾਰ ਨਹੀਂਗਾ, ਲੇਕਿਨ ਉੱਥੇ ਤੱਕ ਜਿੱਥੇ ਦੂਜਾ ਕਵੇ ਕਿ ਵਾਹ ਇੰਨਾ ਪੈਸਾ ਪਾਦਰੀ ਦੇ ਕੋਲੋਂ, ਹਨਾ। ਮੈਨੂੰ ਕਈ ਵੇਲੇ ਜਦੋਂ ਹੈਗਾ, ਜਦੋਂ ਘਰੇ ਹੈ ਨਹੀਂਗਾ, ਉਹ ਮੈਨੂੰ ਕਹਿੰਦੇ ਪਾਦਰੀ ਸਾਹਿਬ ਜੀ ਥੋੜ੍ਹਾ ਜਿਹਾ ਤਾਲਮੇਲ ਮਿਲਾਇਆ ਕਰੋ ਪੈਂਟ ਦਾ ਤੇ ਸ਼ਰਟ ਦਾ। ਉਹ ਮੈਂ ਕਹਿੰਦਾ ਮੈਨੂੰ ਕੋਈ ਮਤਲਬ ਨਹੀਂਗਾ, ਮੈਨੂੰ ਮਤਲਬ ਆ ਨੰਗ ਢੱਕਣ ਦੇ ਨਾਲ। ਤਾਲਮੇਲ ਮਤਲਬ ਨਾਲ ਨਹੀਂ ਹੈ ਕਿ ਪੈਂਟ ਵੀ ਉਹੋ ਜਿਹੇ ਕਲਰ ਦੀ ਹੋਵੇ ਤੇ ਸ਼ਰਟ ਵੀ ਬਿਲਕੁਲ ਤਾਲਮੇਲ। ਹਾਂ ਰਾਈਟ ਵਾ, ਬਣਦਾ ਵੀ ਹੈਗਾ ਤਾਂ ਕਰਨਾ ਚਾਹੀਦਾ, ਪਰੰਤੂ ਮੇਰੇ ਅੰਦਰ ਇਹ ਆ ਕਿ ਮੇਰਾ ਨੰਗ ਢੱਕਣਾ ਚਾਹੀਦਾ ਵਾ। ਵਸਤਰ ਕਿੱਦਾਂ ਦਾ ਵੀ ਆ ਉਹ ਦਿੱਕਤ ਨਹੀਂ, ਮਹਿੰਗਾ ਵਾ, ਸਸਤਾ ਵਾ, ਚੰਗਾ ਵਾ, ਮਾੜਾ ਵਾ, ਮੈਨੂੰ ਮਤਲਬ ਨਹੀਂ। ਸਰਦੀ ਆ ਗਈ ਆ, ਨੰਗ ਢੱਕਣ ਦਾ ਮਤਲਬ ਆ ਠੰਡ ਨਾ ਲੱਗੇ, ਜੈਕਟ ਪਾਉਂਦੀ। ਮੈਂ ਕਹੇ ਬੜੇ ਸੈਕਿੰਡ ਹੈਂਡ ਜੈਕਟ ਲਾ ਕੇ ਪਾਉਂਦਾ ਵਾਂ।
ਮੈਂ ਗੱਲ ਨੂੰ ਕਹਿਣਾ ਚਾਹੁੰਦਾ ਹਾਂ ਕਿ ਤਿਆਗ ਕਿੱਥੇ ਅਸੀਂ ਯਿਸੂ ਵਾਸਤੇ ਕੀਤਾ, ਕਿਉਂਕਿ ਸਾਡੇ ਅੰਦਰ ਦੀਆਂ ਜਿਹੜੀਆਂ ਚੀਜ਼ਾਂ ਵਾ ਉਹ ਅਜੇ ਵੀ ਉਹੋ ਹੀ ਆ। ਜਿਹਦੇ ਅੰਦਰ ਵਚਨ ਆ ਗਿਆ ਉਹ ਤਿਆਗ ਕਰਦਾ। ਨਿਰਾ ਪੂਰਾ ਆਪਣੇ ਆਪ ਨੂੰ ਤਿਆਗ ਨਹੀਂ, ਆਪਣੀ ਅਭਿਲਾਸ਼ਾਵਾਂ ਦੀ ਸੰਸਾਰ ਨੂੰ ਵੱਖਰੇਪਨ ਦੇ ਲਈ ਤਿਆਗ ਨਹੀਂ ਕਰਦਾ ਕਿ ਸੰਸਾਰ ਨੂੰ ਵੱਖਰਾ ਕਰ ਲਿਆ। ਯਿਸੂ ਯਿਸੂ ਸਿਰਫ ਯਿਸੂ ਹੋਵੇ, ਕਿ ਯਿਸੂ ਮਸੀਹ ਨੂੰ ਜੋ ਪਸੰਦ ਵਾ ਕਿ ਮੇਰੇ ਦੁਆਰਾ ਪਾਪ ਨਾ ਹੋਵੇ, ਮੇਰੇ ਦੁਆਰਾ ਦੂਜਾ ਪਾਪੀ ਨਾ ਬਣੇ, ਮੇਰੇ ਦੁਆਰਾ ਦੂਜਾ ਸ਼ਰਾਪਿਤ ਨਾ ਹੋਵੇ, ਮੇਰੇ ਦੂਜਾ ਕੋਈ ਠੋਕਰ ਨਾ ਖਾਵੇ, ਇਹ ਗੱਲਾਂ ਨੂੰ ਤਿਆਗ ਨਹੀਂ ਕਰਦੇ ਉਹ, ਬਲਕਿ ਇਹ ਵੀ ਤਿਆਗ ਕਰਦੇ ਆ ਕਿ ਅਸੀਂ ਯਿਸੂ ਮਸੀਹ ਦੇ ਵਿੱਚ ਹੀ ਜੀਣਾ ਤੇ ਉਹਦੇ ਵਿੱਚ ਹੀ ਰਹਿਣਾ। ਤਿਆਗ ਨਹੀਂਗਾ। ਆਪਣੇ ਤਿਆਗ ਕਰਨ ਦੇ ਲਈ ਆਪਣੇ ਅੰਦਰ ਆਪਣੇ ਅੰਦਰ ਛੱਡਣ ਦੀ ਲੋੜ ਆ। ਅੱਜ ਬਹੁਤ ਸਾਰੀਆਂ ਭੈਣਾਂ, ਬਹੁਤ ਸਾਰੇ ਭਾਈ ਯੂਥ ਮੀਟਿੰਗ ਚਲਾਉਂਦੇ, ਸੰਡੇ ਸਕੂਲ ਚਲਾਉਂਦੇ, ਐਤਵਾਰ ਨੂੰ ਪ੍ਰਚਾਰ ਕਰਦੇ ਤੇ ਡੀਜੇ ਦੀ ਲੱਤ ਚੱਕ ਕੇ ਭੰਗੜੇ ਵੀ ਪਾਉਂਦੇ ਹੁੰਦੇ ਆ। ਪਤਾ ਨਹੀਂ ਕਿਹੜੇ ਕਿਹੜੇ ਗਾਣੇ ਲੱਗੇ ਹੁੰਦੇ ਆ। ਪ੍ਰਚਾਰਕਾਂ ਦੀ ਗੱਲ ਕਰ ਰਿਹਾ ਵਾਂ। ਕਿਉਂ ਕਿਉਂ ਉਹਨਾਂ ਮੁਕਤੀ ਪਾਏ ਲੋਕਾਂ ਨੂੰ ਡੀਜੇ ਤੇ ਨੱਚਣਾ? ਇੱਕ ਇੱਕ ਦਿਨ ਦੀ ਗੱਲ ਆ, ਪਾਸਟਰ ਮੰਨ ਲਓ ਜਿਹਨਾਂ ਦੀ ਡੈਥ ਹੋ ਗਈ, ਕਿਸੇ ਰਿਸ਼ਤੇਦਾਰਾਂ ਦੇ ਮੈਰਿਜ ਤੇ ਗਿਆ ਤਾਂ ਕਹਿੰਦੇ ਪਾਦਰੀ ਅਸਲ ਚਲੋ ਹਰ ਕੰਮ ਦਾ ਸਮਾਂ ਵਾ, ਬਾਈਬਲ ਬਾਈਬਲ 'ਚ ਲਿਖਿਆ ਗਿਆ, ਚਲੋ ਉਹਦੇ ਮੌਜ ਮਸਤੀ ਮਾਣਦੇ, ਥੋੜ੍ਹਾ ਇੰਜੋਏ ਕਰਦੇ ਆ। ਡੀਜੇ ਲਾਇਆ ਸੀ ਉਹਨਾਂ ਨੇ, ਵਿਆਹ ਸੀਗਾ, ਉਹ ਭੰਗੜਾ ਪਾਉਣ ਡੈ ਪਏ। ਇਹਨੂੰ ਕਹਿੰਦੇ ਭਰਾ ਠੀਕ ਆ, ਮੈਂ ਭੰਗੜਾ ਪਾਉਣਾ ਪੈਣਾ, ਇੱਥੇ ਮੈਨੂੰ ਬਿਠਾ ਦਿਓ, ਨਹੀਂ ਤਾਂ ਮੈਂ ਲੰਮੇ ਪੈਣ ਲੱਗਾ ਅੰਦਰ। ਉਹ ਕਹਿੰਦੇ ਨਹੀਂ ਯਾਰ, ਸਾਡੇ ਸਪੈਸ਼ਲ ਬੰਦੇ ਤੁਸੀਂ ਆ, ਜਿਹਦਾ ਇੱਜ਼ਤ ਮਾਨ ਕਰਦੇ ਹੁੰਦੇ ਨਾ ਕਿ ਭਗਤ ਬੰਦਾ ਇੱਜ਼ਤ ਮਾਨ। ਕਹਿੰਦੇ ਨਹੀਂ ਭਰਾ, ਮੈਨੂੰ ਕੁਰਸੀ ਦੇ ਦਿਓ, ਇੱਥੇ ਬਹਿ ਜਾਣਾ ਮੈਂ। ਉਹ ਕੁਰਸੀ ਤੇ ਲ- ਜੋ ਕੁਰਸੀ ਹੁੰਦੀ ਬਹਿ ਗਿਆ ਤੇ ਦੇਖਣ ਡਿਆ ਭੰਗੜਾ। ਲੋਕੀ ਲੱਗੇ ਹੋਏ ਸੀਗੇ, ਮਜ਼ਾ ਲੈਣ ਡੇ ਸੀਗੇ, ਨੱਚੀ ਜਾਣ ਡੇ ਕਿ ਅੱਧੇ ਘੰਟੇ ਬਾਅਦ ਉਹ ਨੱਚਣ ਵਾਲਾ ਬਾਹਰ ਆ ਗਿਆ ਸੀਗਾ ਡੀਜੇ ਤੇ ਹੀ। ਹੁਣ ਲੱਭੇਗੇ ਇਹਨੂੰ ਬਾਹਰ ਕੱਢਣ ਵਾਲੇ ਭਜਾਵੇ ਕਿੱਦਾਂ? ਹੁਣ ਉਹ ਉੱਥੇ ਬੈਠਾ, ਕਹਿੰਦੇ ਪਾਸਟਰ ਸਾਹਿਬ ਤੁਸੀਂ ਕਰੋ। ਕਹਿੰਦਾ ਡੀਜੇ ਵਾਲੇ ਨੂੰ ਕਹਿ, ਉਹਨੇ ਲਿਆਂਦਾ ਵਾ। ਇਹ ਉਹਨਾਂ ਦਾ ਕੰਮ ਵਾ ਜਿਨ੍ਹਾਂ ਦੇ ਅੰਦਰ ਜੋ ਹੈਗਾ ਵਾ। Praise Lord, hallelujah. ਮੈਂ ਤਿਆਗ ਦੀ ਗੱਲ ਕਰ ਰਿਹਾ, ਤਿਆਗ ਕਿੱਥੇ ਆ? ਤਿਆਗ ਕਿੱਥੇ ਆ? ਪ੍ਰਚਾਰਕ ਦਾ ਤਿਆਗ ਕਿੱਥੇ ਆ? ਸਿਖਾਉਣ ਵਾਲਾ ਤਿਆਗ ਕਿੱਥੇ ਆ? ਹਾਂ, ਹਰ ਇੱਕ ਕੰਮ ਦਾ ਸਮਾਂ ਵਾ, ਲੇਕਿਨ ਤਿਆਗ ਕਿੱਥੇ ਆ? ਅਸੀਂ ਆਪਣਾ ਤਿਆਗ ਕਿੱਥੇ ਕੀਤਾ ਵਾ? ਆਪਣੇ ਆਪ ਨੂੰ ਮਾਰਿਆ ਕਿੱਥੇ ਆ? ਆਪਣੀਆਂ ਕਾਮਨਾਵਾਂ ਨੂੰ, ਆਪਣੀਆਂ ਅਭਿਲਾਸ਼ਾਵਾਂ ਨੂੰ, ਆਪਣੀ ਇੱਛਾਵਾਂ ਨੂੰ ਕਿੱਥੇ ਮਾਰਿਆ ਵਾ? ਅਸੀਂ ਯਿਸੂ ਦੇ ਕਦੋਂ ਬਣੇ? ਯਿਸੂ ਦਾ ਨੂਰ ਕਦੋਂ ਸਾਡੇ ਤੇ ਚੜਿਆ? ਉਹਦਾ ਨੂਰ ਸਾਡੇ ਤੇ ਕਦੋਂ ਚੜਿਆ ਵਾ? ਜੋ ਉਸਨੇ ਆਖਿਆ ਤੁਹਾਡਾ ਸੁਭਾਅ ਵੀ ਉਦਾਂ ਦਾ ਹੋਵੇ ਜਿੱਦਾਂ ਦਾ ਮਸੀਹ ਯਿਸੂ ਦਾ ਸੁਭਾਅ ਸੀਗਾ। ਸੁਭਾਅ ਯਿਸੂ ਦਾ ਇੱਦਾਂ ਦਾ ਸੀਗਾ। ਤਿਆਗ ਕਿੱਥੇ ਆ? ਅੱਜ ਵਚਨ ਦੀ ਕਦਰ ਨਹੀਂ ਗੀ, ਅੱਜ ਕਲਾਮ ਦੀ ਕਦਰ ਨਹੀਂ ਗੀ। ਬਾਈਬਲ ਹੈਗੀ ਆ, ਬਾਈਬਲ ਨੂੰ ਬਸ ਸੁਣਦੇ ਆ, ਉਹ ਵੀ ਪਾਦਰੀ ਦੇ ਕੋਲੋਂ। ਇਹ ਕੰਨ ਕਿਤੇ ਹੋਰ ਹੁੰਦੇ ਆ ਤੇ ਅਸੀਂ ਕਿਤੇ ਹੋਰ ਹੁੰਦੇ ਆ, ਸੁਣਦੇ ਆ।